ਜੀ, ਅੱਜ ਤੁਹਾਡੇ ਵੱਲੋਂ ਬਾਬਾ ਸਾਹਿਬ ਤੋਂ ਜਦੋਂ ਇਕੱਠੇ ਹੋਏ ਹੋ, ਕਿਸ ਵਿਸ਼ੇ ਨੂੰ ਲੈ ਕੇ ਇਕੱਠੇ ਹੋਏ ਹੋ?
ਸਰ, ਇਹ ਬਾਬਾ ਸਾਹਿਬ ਦੀ ਅੱਜ ਸ਼ਰਧਾਂਜਲੀ ਦੇ ਰਹੇ ਹਾਂ ਜੀ, 6 ਦਸੰਬਰ, ਜੋ ਕਿ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ, ਉਹਨਾਂ ਨੇ ਸੰਵਿਧਾਨ ਲਿਖਿਆ ਸੀ ਤੇ ਉਹਨਾਂ ਦੀ ਜਿਹੜੀ ਅੱਜ ਸ਼ਰਧਾਂਜਲੀ ਦੇਣੀ ਹੈ। ਅਸੀਂ ਜੈ ਬਾਬਾ ਭੀਮ ਸੈਨਾ ਸੁਸਾਇਟੀ ਤੇ ਆਪਣੇ SC SC act sir ਦੇ ਨਾਲ ਪੂਰਾ ਸਮਾਜ ਨਾਲ, ਸਾਡਾ ਪੂਰਾ ਸਮਾਜ, ਇਹ ਨਹੀਂ ਵੀ SC ਜਾਂ BC, ਸਾਰੇ ਸਾਡੇ ਭਾਈਚਾਰਾ ਸਾਡੇ ਨਾਲ ਹੈ। ਅਸੀਂ ਬਾਬਾ ਸਾਹਿਬ ਨੂੰ ਸ਼ਰਧਾਂਜਲੀ ਦਿੰਦੇ ਹਾਂ। ਜੈ ਭੀਮ।
ਜੈ ਭੀਮ। ਕਿੱਥੋਂ ਤੋਂ ਲੈ ਕੇ ਕਿੱਥੇ ਤੱਕ?
ਸਰ, ਇਹ ਟੈਂਕੀ ਤੋਂ ਤੇ ਕੋਹਲੀ ਸਵੀਟ ਚੌਂਕ ਤੱਕ ਜਾ ਰਹੀ ਹੈ। ਹਾਂਜੀ, ਕੈਂਡਲ ਮਾਰਚ।
ਕਿੰਨੀ ਵਾਰ ਕੱਢੀ ਜਾ ਰਹੀ ਹੈ?
ਇਹ ਸਰ ਪਹਿਲੀ ਵਾਰ ਹੈ। ਸਾਡੀ ਸੋਚ ਹੈ ਵੀ ਅਸੀਂ ਇਨ ਫਿਊਚਰ ਸਾਰੇ ਐਵੇਂ ਹੀ ਬਾਬਾ ਸਾਹਿਬ ਦੇ ਜਿੰਨੇ ਵੀ ਹੈ, ਉਹ ਸ਼ਰਧਾ ਸਾਥ ਮਨਾਈਏ।
ਹੋਰ ਕੀ ਮੈਸੇਜ ਦੇਣਾ ਚਾਹੋਗੇ ਸਰ ਤੁਸੀਂ?
ਸਰ, ਅਸੀਂ ਬਾਬਾ ਸਾਹਿਬ ਦੀ ਜਿਹੜੀ ਸੋਚ ਹੈ, ਉਹਨਾਂ ਤੇ ਅਸੀਂ ਆਪਣੇ ਸਮਾਜ ਨੂੰ ਤੇ ਅੰਨ ਵਿਅਕਤੀਆਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਬਾਬਾ ਸਾਹਿਬ ਜੀ ਦੇ ਸੋਚ ਤੇ ਅਸੀਂ ਚੱਲਣਾ ਹੈ, ਕਲਮ ਦੀ ਰਾਹ 'ਤੇ ਚੱਲਣਾ ਹੈ। ਅਸੀਂ ਜੋ ਆਪਣਾ ਪਿਛੜਾ ਛੱਡ ਕੇ ਹੁਣ ਅਸੀਂ ਕਲਮ ਫੜ ਕੇ ਸਮਾਜ ਲਈ ਕੁਝ ਕਰਨਾ ਚਾਹੁੰਦੇ ਹਾਂ। ਜੈ ਭੀਮ।
ਹਾਂਜੀ, ਕੀ ਨਾਮ ਹੈ ਸਰ?
ਮੇਰਾ ਨਾਮ ਮਹੇਸ਼ ਕੁਮਾਰ ਹੈ।
ਸਰ, ਅੱਜ ਤੁਸੀਂ ਟੈਂਕੀ 'ਚ ਇਕੱਠੇ ਹੋਏ, ਪਾਣੀ ਤ੍ਰਿਪੜੀ 'ਚ, ਇਸ ਵਿਸ਼ੇ ਨੂੰ ਲੈ ਕੇ ਇਕੱਠੇ ਹੋਏ?
ਅੱਜ ਸਾਡੇ ਰਹਿਬਰ ਬਾਬਾ ਸਾਹਿਬ ਡਾਕਟਰ BR Ambedkar ਜੀ ਦਾ ਮਹਾਪਰਿਨਿਰਵਾਣ ਦਿਵਸ ਹੈ, ਅਰਥਾਤ ਕਿ ਉਹਨਾਂ ਦੀ ਅੱਜ ਪੁੰਨ ਤਿਥੀ ਹੈ। ਅੱਜ ਦੇ ਦਿਨ ਹੀ ਉਹਨਾਂ ਨੇ ਆਪ ਦਾ ਸਰੀਰ ਤਿਆਗਿਆ ਸੀਗਾ ਦਿੱਲੀ ਵਿੱਚ ਔਰ ਉਹਨਾਂ ਦਾ ਜਿਹੜਾ ਸੰਸਕਾਰ ਸੀਗਾ ਮੁੰਬਈ 'ਚ ਹੋਇਆ ਸੀਗਾ। ਤੇ ਅੱਜ ਅਸੀਂ ਸਾਰੇ ਸਮੁੱਚੇ ਸਮਾਜ ਨੂੰ, ਨਾ ਕੇਵਲ SC ST ਸਮਾਜ ਨੂੰ, ਬਲਕਿ ਖਾਸ ਤੌਰ ਤੇ ਮਹਿਲਾਵਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜੋ ਬਾਬਾ ਸਾਹਿਬ ਨੇ ਉਹਨਾਂ ਲਈ ਕੀਤਾ ਔਰ ਸਾਡੇ ਸਮਾਜ ਲਈ, ਬਲਕਿ ਪੂਰੀ ਦੁਨੀਆ ਲਈ, ਪੂਰੇ ਦੇਸ਼ ਲਈ ਕੀਤਾ, ਉਹਨੂੰ ਨਹੀਂ ਭੁਲਾਉਣਾ ਚਾਹੀਦਾ। ਬਾਬਾ ਸਾਹਿਬ ਨੂੰ ਨਾ ਕੇਵਲ ਉਹਨਾਂ ਦੇ ਜਨਮ ਦਿਵਸ ਔਰ ਨਾ ਕੇਵਲ ਮਹਾਪਰਿਨਿਰਵਾਣ ਦਿਵਸ, ਬਲਕਿ ਰੋਜ਼ ਉਹਨਾਂ ਨੂੰ ਯਾਦ ਕਰਨਾ ਚਾਹੀਦਾ ਹੈ, ਕਿਉਂਕਿ ਜਲ ਤੋਂ ਲੈ ਕੇ ਰੋਸ਼ਨੀ ਤੱਕ ਹਰੇਕ ਚੀਜ਼ 'ਚ ਬਾਬਾ ਸਾਹਿਬ ਦਾ ਬੜਾ ਯੋਗਦਾਨ ਹੈ। ਜੇਕਰ ਅੱਜ ਤੁਸੀਂ ਦੇਖੋ ਤਾਂ ਘਰ ਵਿੱਚ ਜੇਕਰ ਰੋਸ਼ਨੀ ਵੀ ਆ ਰਹੀ ਹੈ ਤਾਂ ਉਸ 'ਚ ਬਾਬਾ ਸਾਹਿਬ ਦਾ ਯੋਗਦਾਨ ਹੈ, ਕਿਉਂਕਿ ਬੜੇ ਬੜੇ ਜਿਹੜੇ ਡੈਮ ਦੀ ਜਿਹੜੀ ਉਸਾਰੀ ਔਰ ਜਿਹੜੇ ਨਿਰਮਾਣ ਦੀ ਪ੍ਰਕਿਰਿਆ ਲਿਆਈ ਗਈ, ਉਹ ਬਾਬਾ ਸਾਹਿਬ ਦੁਆਰਾ ਹੀ ਲਿਆਈ ਗਈ, ਜਿਸ ਕਰਕੇ ਅੱਜ ਸਾਡੇ ਘਰ ਘਰ ਵਿੱਚ ਰੋਸ਼ਨੀ ਹੈ। ਅੱਜ ਜੇਕਰ ਮਹਿਲਾਵਾਂ ਸਾਡੇ ਬਰਾਬਰ ਖੜੀਆਂ ਹੈ, ਅੱਜ ਜੇਕਰ ਮਹਿਲਾਵਾਂ ਬੜੀ ਬੜੀ ਪੋਸਟਾਂ ਤੇ, DC, even that ਕਿ ਪਾਰਲੀਮੈਂਟ ਤੱਕ ਵੀ ਮਹਿਲਾਵਾਂ ਪਹੁੰਚੀਆਂ, ਤਾਂ ਉਹ ਕੇਵਲ ਔਰ ਕੇਵਲ ਬਾਬਾ ਸਾਹਿਬ ਕਰਕੇ ਹੀ ਪਹੁੰਚੀਆਂ।
ਸਰ, ਜਿਵੇਂ ਬਾਬਾ ਸਾਹਿਬ ਜੀ ਦੀ ਸੋਚ ਸੀਗੀ, ਉਸ ਬਾਰੇ ਕੀ ਸੰਦੇਸ਼ ਦੇਣਾ ਚਾਹੋਗੇ?
ਉਸ ਬਾਰੇ ਮੈਂ ਇਹੀ ਸੰਦੇਸ਼ ਦੇਣਾ ਚਾਹਾਂਗਾ, ਬੇਸ਼ੱਕ ਅੱਜ ਸੰਵਿਧਾਨ ਕਰਕੇ ਸਾਨੂੰ ਬਰਾਬਰੀ ਦਾ ਹੱਕ ਮਿਲ ਗਿਆ, ਪਰੰਤੂ ਫਿਰ ਵੀ ਅੱਜ ਵੀ ਮਾਨਸਿਕ ਰੋਗੀ ਸਮਾਜ ਵਿੱਚ ਵਿਚਰ ਰਹੇ ਹਨ, ਜਿਹੜੇ ਕਿ SC ST ਸਮਾਜ ਨਾਲ ਦੁਰਵਿਵਹਾਰ ਕਰਦੇ ਹੈ। ਬੇਸ਼ੱਕ ਕਾਨੂੰਨ ਨੇ ਉਹਨਾਂ ਦੇ ਹੱਥ ਬੰਨ੍ਹ ਰੱਖੇ ਹੈ, ਲੇਕਿਨ ਉਹਨਾਂ ਦੀ ਸੋਚ ਅੱਜ ਵੀ ਨਹੀਂ ਬਦਲੀ ਹੈ।
ਹੁਣ ਸਰ, ਜਿਹੜੇ ਤੁਸੀਂ ਯਾਤਰਾ ਕਰ ਰਹੇ ਹੋ, ਕਿੱਥੋਂ ਲੈ ਕੇ ਕਿੱਥੇ ਤੱਕ ਕੱਢ ਰਹੇ ਹੋ?
ਇਹ ਅਸੀਂ ਪਾਣੀ ਵਾਲੀ ਟੰਕੀ ਤੋਂ ਲੈ ਕੇ ਚੌਕ ਤੱਕ ਜਾਵਾਂਗੇ, ਕੋਹਲੀ ਸਵੀਟ ਦੇ ਚੌਕ ਤੱਕ ਜਾਵਾਂਗੇ।
ਉੱਥੇ ਸਮਾਪਤੀ ਕਰ ਦੋਗੇ?
ਉੱਥੇ ਸਮਾਪਤੀ ਕਰ ਦਾਂਗੇ।
ਠੀਕ।